ਦੇਖੋ, ਇਹ ਜਿਹੜੀ ਕਾਲ ਹੈ, ਇਹ 13 ਤਰੀਕ ਦੀ ਕਾਲ ਸਰਦਾਰ ਸਰਵਣ ਸਿੰਘ ਪੰਧੇਰ ਸਾਹਿਬ ਦਾ ਜਿਹੜਾ ਇੱਕ ਫਾਰਮ ਹੀ ਨਹੀਂ ਬਣਾਇਆ ਉੱਤਰੀ ਭਾਰਤ ਦੀਆਂ ਜਥੇਬੰਦੀਆਂ ਕਿਸਾਨ ਮਜ਼ਦੂਰ ਮੋਰਚਾ ਔਰ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ, ਇਹਨਾਂ ਦੋ ਫਾਰਮਾਂ ਨੇ ਕਾਲ ਦਿੱਤੀ ਸੀ ਔਰ ਉਸ ਕਾਲ ਦੇ ਮੁਤਾਬਕ 13 ਤਰੀਕ ਨੂੰ ਕੂਚ ਕਰਨਾ ਦਿੱਲੀ ਵੱਲ। ਉਹਦੀਆਂ ਤਿਆਰੀਆਂ, ਕਿਉਂਕਿ ਆਹ ਦੇਖ ਲਓ ਕਾਫਲੇ ਆ ਰਹੇ ਟਰਾਲੀਆਂ ਦੇ, ਹਜ਼ਾਰਾਂ ਹੀ ਟਰਾਲੀ ਜਿਹੜੀ ਆ ਦਿੱਲੀ ਵੱਲ ਕੂਚ ਕਰ ਰਹੀ ਹੈ। ਸੋ ਉਹ ਸਾਰਾ ਹੀ ਜਿਹੜਾ ਇਹ ਤਿਆਰੀ ਕਰਕੇ ਪੰਧੇਰ ਸਾਹਿਬ ਆਏ ਆ, ਕਿਉਂਕਿ ਅਸੀਂ ਇਹਨਾਂ ਫਾਰਮ ਤੋਂ ਬਾਹਰ ਸੀਗੇ। ਅਸੀਂ ਵੀ ਹੁਣ ਇਹਨਾਂ ਨੂੰ ਪੂਰਨ ਤੌਰ ਤੇ ਸਮਰਥਨ ਦਿੱਤਾ ਹੈ ਔਰ ਅਸੀਂ ਵੀ ਇਹ 'ਚ ਸ਼ਾਮਲ ਹੋਏ ਹਾਂ। ਸਾਰੀ ਬਾਕੀ ਜਾਣਕਾਰੀ ਪੰਧੇਰ ਸਾਹਿਬ।
ਹਾਂਜੀ ਪੰਧੇਰ ਸਾਹਿਬ, ਹਜੇ ਤੱਕ ਜੋ ਨਿਕਲਦੇ ਪਏ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆ ਰਹੀ, ਰੋਕਿਆ ਤਾਂ ਨਹੀਂ ਜਾ ਰਿਹਾ ਕਿੱਥੇ ਤੁਹਾਨੂੰ?
ਨਹੀਂ, ਕੋਈ ਦਿੱਕਤ ਪਰੇਸ਼ਾਨੀ ਨਹੀਂ ਕੋਈ ਹੈਗੀ।
ਤੇ ਕਿਸ ਤਰ੍ਹਾਂ ਪੂਰੀ ਪਲੈਨਿੰਗ ਇਸ ਟਾਈਮ ਹਜੇ ਤੱਕ ਚੱਲਦੀ ਪਈ ਹੈ ਸਾਰੀ ਚੀਜ਼ਾਂ?
ਦੇਖੋ, ਪੂਰੇ ਦੇਸ਼ ਦੇ ਕਿਸਾਨ ਮਜ਼ਦੂਰ 13 ਨੂੰ ਕਰੋੜਾਂ ਕਰੋੜ ਕੂਚ ਕਰਨਗੇ ਦਿੱਲੀ ਨੂੰ। ਬਾਕੀ ਮੀਟਿੰਗ ਆ, ਮੀਟਿੰਗ ਤੋਂ ਬਾਅਦ ਕੀ ਨਿਕਲਦਾ ਇਹਦਾ ਗੱਲ ਕਰਾਂਗੇ। ਅੱਜ ਵੱਡੇ ਲੀਡਰ ਨੇ ਦੁਆਬੇ ਦੇ ਮਨਜੀਤ ਰਾਏ ਜੀ, ਉਹ ਕਿਸਾਨ ਮਜ਼ਦੂਰ ਮੋਰਚੇ ਵਿੱਚ ਸ਼ਾਮਲ ਹੋਏ ਨੇ, ਅਸੀਂ ਸਵਾਗਤ ਕਰਦੇ ਉਹਨਾਂ ਦਾ। ਔਰ ਮੈਨੂੰ ਲੱਗਦਾ ਸਾਰੇ ਸਿਆਣੇ ਨੇ ਲੀਡਰ, ਆਉਣ ਵਾਲੇ ਸਮੇਂ 'ਚ ਕੋਈ ਵੀ ਇਸ ਅੰਦੋਲਨ ਤੋਂ ਮਤਲਬ ਬਾਹਰ ਨਹੀਂ ਰਹੂਗਾ।
ਉਮੀਦ ਲੱਗਦੀ ਹੈ ਕਿਉਂਕਿ ਹਰਿਆਣਾ ਤੇ ਤਾਂ ਪੂਰੀ ਤਰ੍ਹਾਂ ਸੀਲ ਕੀਤਾ ਹੀ ਹੋਇਆ ਵਾ, ਅੱਜ ਮੀਟਿੰਗ 'ਚ ਕੋਈ ਸਿੱਟਾ ਲੱਗਦਾ ਸ਼ਾਇਦ ਨਿਕਲ ਸਕਦਾ?
ਦੇਖੋ, ਹਾਂ, ਇਹ ਤਾਂ ਮੀਟਿੰਗ 'ਚ ਕਿਸੇ ਆਸ ਨਾਲ ਚੱਲੇ ਆ, ਇਹ ਜ਼ਿਆਦਾ ਗੱਲ ਤਾਂ ਮੀਟਿੰਗ ਤੋਂ ਬਾਅਦ ਕਰ ਸਕਦੇ ਆ ਵੀ ਕੀ ਹੈ।
ਤੇ ਅਗਲਾ ਸਟਾਪੇਜ ਹੁਣ ਕਿੱਥੇ ਹੋਣ ਵਾਲਾ ਤੁਹਾਡਾ ਇਸ ਤੋਂ ਬਾਅਦ?
ਫਤਿਹਗੜ੍ਹ।
ਫਤਿਹਗੜ੍ਹ ਸਾਹਿਬ ਸਾਰੇ।